ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ ਸਾਈਪ੍ਰਸ ਤੋਂ ਤੇ ਸਵਾਗਤ ਆ ਬਾਬੇ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਦੋਸਤੋ, ਮੈਂ ਚੱਲਿਆ ਹੁਣ ਮਾਰਕੀਟ ਤੇ ਸ਼ਾਮ ਦਾ ਟਾਈਮ ਆ, ਤਕਰੀਬਨ ਸਾਢੇ ਛੇ ਹੋ ਚੁੱਕੇ ਆ ਤੇ ਮੈਂ ਚੱਲਿਆ ਹੁਣ ਮਾਰਕੀਟ। ਅਸਲ ਦੇ ਵਿੱਚ ਮੇਰੀਆਂ ਚੱਪਲਾਂ ਟੁੱਟ ਗਈਆਂ ਸੀ, ਮੈਂ ਚੱਪਲਾਂ ਲੈਣ ਜਾਣਾ। ਸੋ ਬਾਹਰ ਜਾ ਕੇ ਮੈਨੂੰ ਕਿਸੇ ਨੇ ਦੱਸਿਆ ਵੀ ਇੱਦਾਂ ਇੱਦਾਂ ਉੱਥੇ ਜਾ ਕੇ ਇੱਕ ਮਾਰਕੀਟ ਹੈਗੀ ਆ, ਤਾਂ ਸੋ ਉੱਦਾਂ ਮਾਲ ਜਗ੍ਹਾ ਤੇ ਚੈੱਕ ਕਰਦੇ ਆ, ਉੱਥੇ ਜਾ ਕੇ ਚੱਪਲਾਂ ਲਿਆਉਣੇ ਆ। ਤੇ ਅਸਲ 'ਚ ਮੇਰੀਆਂ ਚੱਪਲਾਂ ਗਈਆਂ ਸੀ ਟੁੱਟ ਤੇ ਮੈਂ ਚੱਕ ਕੇ ਬਾਹਰ ਦਿੱਤੀਆਂ ਸੁੱਟ, ਤੇ ਬਿਨਾਂ ਚੱਪਲਾਂ ਤੋਂ ਮੇਰਾ ਦਮ ਜਾਂਦਾ ਸੀ ਘੁੱਟ। ਤੇ ਹੁਣ ਆਪਾਂ ਚੱਪਲਾਂ ਲੈਣ ਜਾਂਦੇ ਆ। ਲਓ ਬਾਬਿਓ, ਮੈਂ ਅੱਜ ਪਹਿਲੀ ਵਾਰ ਆਇਆ ਬਾਹਰ। ਤੇ ਪਹਿਲਾਂ ਮੈਂ ਚੱਲ ਉੱਦਾਂ ਲਿਮਾਸੋਲ ਜਿਹੜਾ ਸਿਟੀ ਸੀ ਆ, ਉਹਦੇ ਵਿੱਚ ਮੈਂ ਬਾਹਰ ਕਈ ਵਾਰ ਗਿਆ ਗੁਇਆ ਸੀ, ਇੱਥੇ ਮੈਂ ਆਇਆ ਨਹੀਂ ਸੀ ਕਦੇ ਤੇ ਇੱਥੇ ਮੈਂ ਪਹਿਲੀ ਵਾਰ ਆਇਆ। ਤੇ ਪਹਿਲਾਂ ਮੈਂ ਇੱਕ ਸ਼ਾਪ ਜੀ 'ਚ ਚਲਾ ਗਿਆ, ਉੱਥੇ ਜਾ ਕੇ ਪੁੱਛਿਆ, ਉਹ ਕਹਿੰਦੇ ਹੈ ਨਹੀਂ ਸਾਡੇ ਕੋਲੇ। ਤੇ ਹੁਣ ਆਪਾਂ ਪਤਾ ਕਰਦੇ ਹਾਂ। ਮੈਨੂੰ ਇੱਥੇ ਕਿਸੇ ਨੇ ਦੱਸਿਆ ਸੀ ਵੀ ਥੱਲੇ ਜਾ ਕੇ ਪਹਿਲੀਆਂ ਲਾਈਟਾਂ ਤੋਂ ਬਾਅਦ ਚੋਂ ਦੂਜੀਆਂ ਲਾਈਟਾਂ, ਉੱਥੋਂ ਖੱਬੇ ਹੋ ਕੇ ਇੱਕ ਹੈਗੀ ਆ ਸ਼ਾਪ, ਤੇ ਆਪਾਂ ਚੈੱਕ ਕਰਦੇ ਆ। ਅਦਰਵਾਈਜ਼ ਆਪਾਂ ਨੂੰ ਕੋਈ ਮਿਲਿਆ ਪੰਜਾਬੀ ਵੀਰ ਤਾਂ ਉਹ ਤੋਂ ਪੁੱਛਾਂਗੇ। ਧੁੱਪ ਬੜੀ ਤੇਜ਼ ਹੋਈ ਪਈ ਆ ਬਾਬਿਓ, ਤੇ ਇੱਥੇ ਵੀ ਗਰਮੀ ਵਾਹਵਾ ਹੋ ਚੁੱਕੀ ਹੈਗੀ, ਪਹਿਲਾਂ ਨਾਲੋਂ ਵਾਹਵਾ ਫਰਕ ਪੈ ਚੁੱਕਿਆ ਹੈਗਾ। ਤੇ ਹੁਣ ਜੇ ਕੋਈ ਆਪਾਂ ਨੂੰ ਪੰਜਾਬੀ ਵੀਰ ਮਿਲ ਜੇ ਤੇ ਆਪਣਾ ਥੋੜਾ ਜਿਹਾ ਕੰਮ ਈਜ਼ੀ ਹੋ ਜਾਊਗਾ, ਅਦਰਵਾਈਜ਼ ਆਪਾਂ ਨੂੰ ਧੱਕੇ ਧੁੱਕੇ ਖਾਣੇ ਪੈਣੇ ਆ। ਤੇ ਮੈਨੂੰ ਆਇਆ ਕਿਤੇ ਭਕਾਈ ਨਾ ਹੋ ਜੇ, ਵੀ ਟਾਈਮ ਨਾਲ ਮਿਲ ਜਾਣ ਤਾਂ ਬਾਹਲੀ ਵਧੀਆ ਗੱਲ ਆ ਗਈ। ਤੇ ਹੁਣ ਆਪਾਂ ਰੋਡ ਕਰਦੇ ਆ ਕ੍ਰਾਸ, ਆਪਾਂ ਜਾਣਾ ਸਾਹਮਣੇ ਬਿਲਕੁਲ ਤੇ ਕਿਸੇ ਪਾਸੇ ਮੁੜਨਾ ਨਹੀਂ। ਤੇ ਆ ਆਪਣਾ ਬਾਈ ਮੈਨੂੰ ਲੱਗਦਾ ਇੱਥੋਂ ਦੀ ਆਪਾਂ ਕ੍ਰਾਸ ਕਰ ਲੈਨੇ ਆ। ਮੈਂ ਬਾਬੇ ਇਸ ਟਾਈਮ ਹੈਗਾ ਨਿਕੋਸ਼ੀਆ ਦੇ ਵਿੱਚ ਤੇ ਮੇਨ ਸਿਟੀ ਦੇ ਵਿੱਚ ਹੀ ਆ, ਤੇ ਬੜਾ ਯਾਰ ਸ਼ਾਂਤ ਜਿਹਾ ਮਾਹੌਲ ਆ ਸ਼ਾਮ ਦਾ। ਵੈਸੇ ਮੈਂ ਕਦੇ ਨਿਕਲਿਆ ਨਹੀਂ। ਆ ਚਿੜੀਆਂ ਚਿੜੀਆਂ ਬੋਲੀ ਜਾਂਦੀਆਂ, ਬੜਾ ਘੈਂਟ ਜਿਹਾ ਗੱਲਬਾਤ ਆ ਬਣੀ ਪਈ ਹੈਗੀ। ਤੇ ਉੱਦਾਂ ਹੈਗੀ ਆ ਥੋੜੀ ਜਿਹੀ ਗਰਮੀ ਤੇ ਬਟ ਮੈਂ ਸ਼ਾਰਟ ਦੇ ਵਿੱਚ ਹੀ ਆ ਗਿਆ, ਮੈਂ ਕਿਹਾ ਚੱਲ ਕੋਈ ਨਾ ਵੀ ਦੇਖੀ ਜਾਊ। ਤੇ ਹੁਣ ਬਸ ਮੈਨੂੰ ਇੱਦਾਂ ਵੀ ਜਲਦੀ ਜਲਦੀ ਆਪਾਂ ਨੂੰ ਸ਼ਾਪ ਮਿਲ ਜੇ, ਕਿਉਂਕਿ ਗਰਮੀ ਹੈਗੀ ਐਵੇਂ ਨਹੀਂ ਫਿਰ ਭਕਾਈ ਕਰਨ ਦਾ ਕੀ ਫਾਇਦਾ, ਪਸੀਨੋ ਪਸੀਨੀ ਹੋਈ ਜਾਵਾਂਗੇ। ਆਹਾ ਬਾਬੇ, ਉਹ ਏਰੀਆ ਬੜਾ ਜ਼ਬਰਦਸਤ ਆ ਯਾਰ, ਮੈਂ ਤਾਂ ਇੱਧਰ ਕਦੇ ਆਇਆ ਹੀ ਨਹੀਂ ਤੇ ਪਹਿਲੀ ਵਾਰ ਆਇਆ। ਬੜਾ ਘੈਂਟ ਮਾਹੌਲ ਆ ਯਾਰ। ਤੇ ਸਾਹਮਣੇ ਹੈਗੀ ਆ ਜਿਮ, ਜੋ ਜੋ ਜਿਮ। ਤੇ ਹੁਣ ਆਪਾਂ ਸੜਕ ਕਰਦੇ ਆ ਕ੍ਰਾਸ। ਆ ਵੀ ਪਤਾ ਨਹੀਂ ਬਿਲਡਿੰਗ ਜੀ ਬੜੀ ਤਕੜੀ ਹੈਗੀ ਤੇ ਬੜਾ ਸੋਹਣਾ ਯਾਰ ਮਾਹੌਲ ਆ, ਘੈਂਟ ਆ ਗੱਲਬਾਤ ਆ। ਤੇ ਇੱਧਰ ਕਦੇ ਗੇੜਾ ਗੂੜਾ ਮਾਰਨ ਆਇਆ ਕਰੀਏ। ਮੈਂ ਫਿਲਹਾਲ ਘਰੇ ਹੀ ਰਹਿਣਾ ਗਾ।
ਤੇ ਹੁਣ ਲੱਗਦਾ ਥੋੜਾ ਬਹੁਤ ਵੀ ਠੀਕ ਆ, ਗੱਲਬਾਤ ਆ ਗਈ। ਲਓ ਬਾਬੇ, ਹੁਣ ਮੈਂ ਪੁੱਛ ਕੇ ਆਇਆਗਾ ਜਿਮ ਦੀ ਫੀਸ, ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਕੀ ਹਿਸਾਬ ਕਿਤਾਬ ਆ। ਕਹਿੰਦੇ ਤੁਹਾਨੂੰ ਸੱਠ ਯੂਰੋ ਪੇ ਕਰਨੇ ਪੈਣੇ ਮੰਥ ਦੇ ਤੇ ਵੀਹ ਯੂਰੋ ਪੇ ਕਰਨੇ ਪੈਣੇ ਤੁਹਾਨੂੰ ਮੈਂਬਰਸ਼ਿਪ ਲੈਣ ਲਈ। ਤੇ ਉਹ ਤੋਂ ਬਾਅਦ ਚੋਂ ਇੱਕ ਟਾਈਮ ਮੈਂਬਰਸ਼ਿਪ ਆ, ਉਹ ਤਾਂ ਹੁੰਦੀ ਆ ਹਨਾ ਇੱਕ ਟਾਈਮ ਚਲੋ, ਤੇ ਵੀ ਹਰ ਮੰਥ ਤੁਹਾਨੂੰ ਸੱਠ ਯੂਰੋ ਪੇ ਕਰਨੇ ਪੈਣੇ। ਮੈਂ ਕਿਹਾ ਠੀਕ ਆ। ਤੇ ਮੈਂ ਪਤਾ ਪੁਤਾ ਕਰਕੇ ਆਇਆ ਤੇ ਹੁਣ ਮੈਨੂੰ ਇੱਕ ਇੱਥੇ ਸ਼ਾਪ ਮਿਲੀ ਆ ਪੀ ਐਸ ਐਲ Shoes, ਇਹਨਾਂ ਦੇ ਪਤਾ ਕਰਦੇ ਆ ਵੀ ਚੱਪਲਾਂ ਚੁੱਪਲਾਂ ਹੈਗੀਆਂ ਕਿ ਨਹੀਂ। ਲੋ ਬਾਬੇ, ਫਾਈਨਲੀ ਭਕਾਈ ਨਹੀਂ ਹੋਈ, ਆਪਾਂ ਨੂੰ ਚੱਪਲਾਂ ਮਿਲ ਗਈਆਂ ਤੇ ਚੱਪਲਾਂ ਲੈ ਕੇ ਹੁਣ ਚੱਲਿਆ ਮੈਂ ਘਰ ਨੂੰ, ਕਿਉਂਕਿ ਬਾਬਿਓ ਇਹਦੀ ਬੜੀ ਦਿੱਕਤ ਆ ਰਹੀ ਸੀ ਯਾਰ, ਮੇਰੀਆਂ ਚੱਪਲਾਂ ਟੁੱਟ ਗਈਆਂ ਤੇ ਉਹ ਤੋਂ ਬਾਅਦ ਚੋਂ ਮੈਨੂੰ ਬੜੀ ਪ੍ਰੋਬਲਮ ਆ ਰਹੀ ਸੀ, ਸਾਰਾ ਟਾਈਮ ਹੁਣ ਬੂਟ ਜਿਹੇ ਪਾ ਕੇ ਰੱਖਣੇ ਪੈਂਦੇ ਸੀਗੇ। ਤੇ ਫਾਈਨਲੀ ਚਲੋ ਮੇਰੀ ਭਕਾਈ ਨਹੀਂ ਹੋਈ ਹਨਾ, ਟਾਈਮ ਵੇਸਟ ਨਹੀਂ ਹੋਇਆ ਤੇ ਮੈਨੂੰ ਟਾਈਮ ਨਾਲ ਇੱਥੇ ਇੱਕ ਸ਼ਾਪ ਮਿਲ ਗਈ ਤੇ ਪਤਾ ਵੀ ਲੱਗ ਗਿਆ। ਹੁਣ ਅੱਗੇ ਤੋਂ ਕਈ ਵਾਰ ਕੁਛ ਲਿਆਉਣਾ ਹੋਵੇ ਤਾਂ ਬੜਾ ਨੀਅਰ ਆ ਮੇਰੇ ਤੇ ਪੰਜ ਸੱਤ ਮਿੰਟਾਂ ਦੇ ਰਾਹ ਤੇ ਆ। ਸੋ ਇਹ ਸੀ ਆਪਣਾ ਇੱਕ ਨਿੱਕਾ ਜਿਹਾ ਬਲੌਗ, ਜੇ ਚੰਗਾ ਲੱਗਿਆ ਲਾਈਕ ਸ਼ੇਅਰ ਕਰ ਦਿਓ ਤੇ ਬਾਕੀ ਜਲਦੀ ਮਿਲਦੇ ਅਗਲੇ ਬਲੌਗ ਦੇ ਵਿੱਚ। Thank you so much, bye, take care.